ਭਗਵਾਨ ਸ਼੍ਰੀ ਰਾਮਚੰਦਰ ਦੇ ਰੰਗਾਂ 'ਚ ਰੰਗਿਆ ਗਿਆ ਫਤਿਹਗੜ੍ਹ ਚੂੜੀਆਂ। ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਸਾਥੀਆਂ ਸਮੇਤ ਸ਼ਹਿਰ ਵਾਸੀਆਂ ਨਾਲ ਵੱਖ-ਵੱਖ ਮੰਦਰਾਂ 'ਚ ਨਤਮਸਤਕ ਹੋ ਕੇ ਖੁਸ਼ੀ ਕੀਤੀ ਸਾਂਝੀ। ਅਯੁੱਧਿਆ 'ਚ ਅੱਜ ਰਾਮ ਪ੍ਰਤਿਸ਼ਠਾ ਦੀ ਖੁਸ਼ੀ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਮੰਦਰਾਂ 'ਚ ਧਾਰਮਿਕ ਪ੍ਰੋਗਰਾਮ ਕਰਾਏ ਗਏ। ਇਸ ਮੌਕੇ ਰਾਮ ਭਗਤਾਂ ਨੇ ਹਵਨ ਜੱਗ ਵੀ ਕਰਵਾਏ ਅਤੇ ਬਾਜ਼ਾਰਾਂ ਵਿੱਚ ਭੰਗੜੇ ਪਾ ਕੇ ਦੁਕਾਨਦਾਰਾਂ ਅਤੇ ਲੋਕਾਂ 'ਚ ਲੱਡੂ ਵੀ ਵੰਡੇ ਅਤੇ ਆਤਿਸ਼ਬਾਜ਼ੀ ਵੀ ਚਲਾਈ ਗਈ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੋਂ ਇਲਾਵਾ ਕਾਂਗਰਸ OBC cell ਦੇ ਵਾਈਸ ਚੇਅਰਮੈਨ ਸੁਰੇਸ਼ ਬਬਲੂ, ਨਗੇਸ਼ ਬਾਵਾ, ਲੈਕਚਰਾਰ ਸੰਜੀਵ ਕੁਮਾਰ ਨੇ ਵੀ ਪ੍ਰਾਣ ਪ੍ਰਤਿਸ਼ਠਾ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਅੱਜ ਸਾਰੇ ਜਗਤ ਲਈ ਇੱਕ ਖੁਸ਼ੀ ਵਾਲਾ ਦਿਨ ਹੈ ਅਤੇ 500 ਸਾਲ ਬਾਅਦ ਇਹ ਸਾਰੇ ਜਗਤ ਨੂੰ ਦਿਨ ਵੇਖਣ ਨੂੰ ਮਿਲਿਆ ਹੈ। ਇਸ ਮੌਕੇ ਸ਼ਹਿਰ ਵਾਸੀਆਂ ਨਾਲ ਖੁਸ਼ੀ ਸਾਂਝੀ ਕਰਨ ਲਈ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਸਾਥੀਆਂ ਸਮੇਤ ਵੱਖ-ਵੱਖ ਮੰਦਰਾਂ 'ਚ ਨਤਮਸਤਕ ਹੋਏ ਅਤੇ ਉਹਨਾਂ ਨੇ ਸ਼ਹਿਰ ਵਾਸੀਆਂ ਨਾਲ ਪ੍ਰਭੂ ਰਾਮ ਚੰਦਰ ਜੀ ਦੀ ਰਾਮ ਪ੍ਰਤਿਸ਼ਠਾ ਦੀ ਖੁਸ਼ੀ ਮਨਾਉਂਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਵੀ ਦਿੱਤੀ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਗਾਗਰਾਂ ਵਾਲੇ ਮੰਦਰ ਵਿਖੇ ਅਯੁੱਧਿਆ ਤੋਂ ਰਾਮ ਪ੍ਰਤਿਸ਼ਠਾ ਦਾ ਲਾਈਵ ਪ੍ਰੋਗਰਾਮ ਵੀ ਸ਼ਹਿਰ ਵਾਸੀਆਂ ਨਾਲ ਬੈਠ ਕੇ ਦੇਖਿਆ।
ਸਾਹਿਬ, ਰਾਮ ਪ੍ਰਤਿਸ਼ਠਾ ਨੂੰ ਲੈ ਕੇ ਅੱਜ ਤੁਸੀਂ ਫਤਿਹਗੜ੍ਹ ਚੂੜੀਆਂ ਨਤਮਸਤਕ ਹੋਣ ਆਏ ਮੰਦਰਾਂ 'ਚ, ਕੀ ਕਹਿੰਦੇ ਜੀ?
ਮੈਂ ਅੱਜ ਫਤਿਹਗੜ੍ਹ ਚੂੜੀਆਂ ਮੰਦਰਾਂ 'ਚ ਆਇਆ ਵਾਂ। ਅੱਜ ਬੜਾ ਇਤਿਹਾਸਕ ਦਿਨ ਹੈ। ਰਾਮ ਮੰਦਿਰ ਅਯੋਧਿਆ 'ਚ ਆਲਮੋਸਟ ਬਣ ਚੁੱਕਾ। ਅੱਜ ਉਹਨਾਂ ਦੀ ਉਸ ਮੰਦਿਰ ਦੀ ਇਨੌਗਰੇਸ਼ਨ ਸੀ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਰਾਮ ਜੀ ਦਾ ਮੰਦਿਰ ਬਣ ਰਿਹਾ, ਬਣਨਾ ਚਾਹੀਦਾ ਸੀਗਾ। ਸੋ ਕਿਰਪਾ ਕਰੇ ਰਾਮ ਜੀ ਸਾਰਿਆਂ ਦੇ, ਸਾਡੇ ਮੁਲਕ ਤੇ ਕਿਰਪਾ ਕਰੇ, ਸੁੱਖ ਸ਼ਾਂਤੀ ਬਣੀ ਰਹੇ ਤੇ ਸਾਰੇ ਜਾਣੇ ਸੁਖੀ ਵਸਣ।
ਜੈ ਸ਼੍ਰੀ ਰਾਮ ਜੀ। ਅੱਜ ਬਹੁਤ ਵੱਡਾ ਦਿਨ ਹੈ ਸਾਰੇ ਸਨਾਤਨੀਆਂ ਵਾਸਤੇ, ਸਾਰੇ ਹਿੰਦੁਸਤਾਨ ਵਾਸਤੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਡੇ ਸਾਰੇ ਭੈਣ ਭਰਾਵਾਂ ਵਾਸਤੇ। ਸਭ ਨੂੰ ਅੱਜ ਦੇ ਦਿਨ ਦੀਆਂ ਬਹੁਤ ਵਧਾਈਆਂ। ਅੱਜ ਸ਼੍ਰੀ ਰਾਮਚੰਦਰ ਜੀ ਦਾ ਜਿਹੜੇ ਪ੍ਰਾਣ ਪ੍ਰਤਿਸ਼ਠਾ ਹੋਈ ਏ, ਪਰਮਾਤਮਾ ਕਰੇ ਸਾਡੇ ਮੁਲਕ ਦੇ ਉੱਤੇ, ਸਾਡੇ ਦੇਸ਼ ਦੇ ਉੱਤੇ ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਬਣੀ ਰਹੇ ਔਰ ਅਸੀਂ ਸਾਰੇ ਉਹਨਾਂ ਦਾ ਨਾਮ ਸਿਮਰਨ ਸਦਾ ਸਦਾ ਕਰਦੇ ਰਹੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਜਿਹੜਾ ਇਹ ਸੰਘਰਸ਼ ਹੈ, 500 ਸਾਲ ਚੱਲਣ ਤੋਂ ਬਾਅਦ ਅੱਜ ਸਾਡਾ ਸ਼੍ਰੀ ਰਾਮ ਮੰਦਿਰ ਨਿਰਮਾਣ ਹੋ ਰਿਹਾ ਅਯੋਧਿਆ ਵਿੱਚ, ਜੋ ਕਿ ਇਸ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵੀ ਕਾਫੀ ਲੋਕਾਂ ਦਾ ਬਹੁਤ ਯੋਗਦਾਨ ਰਿਹਾ ਵਾ। ਇੱਕ 1990 ਵਿੱਚ ਜਿਹੜੇ ਇੱਥੋਂ ਲੋਕ ਗਏ ਸੀ, ਫਤਿਹਗੜ੍ਹ ਚੂੜੀਆਂ ਤੋਂ ਲਗਭਗ 17 ਤੋਂ 18 ਲੋਕ ਗਏ ਸੀ। ਉਦੋਂ ਉੱਥੇ ਉਹਨਾਂ ਨੂੰ ਗੋਲੀਆਂ ਦਾ ਸਾਹਮਣਾ ਕਰਨਾ ਪਿਆ, ਨਾਲ ਡੰਡਿਆਂ ਦੇ। ਮੁਲਾਇਮ ਸਿੰਘ ਦੀ ਸਰਕਾਰ ਸੀ ਉੱਥੇ, ਤੇ ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਤੇ ਉਹਦੇ ਵਿੱਚ ਕਈ ਲੋਕ ਸਾਡੇ ਸ਼ਹੀਦ ਹੋਏ। ਉਸ ਤੋਂ ਬਾਅਦ ਫਿਰ ਯੋਜਨਾ ਬਣੀ 1992 ਵਿੱਚ। 1992 ਵਿੱਚ ਸੁਭਾਸ਼ ਜੀ ਮੇਰੇ ਨਾਲ ਹੀ ਸੀ, ਇਹ ਵੀ ਗਏ ਸੀ, ਰਾਜਕੁਮਾਰ ਜੀ ਗਏ ਸੀ, ਦੀਪਕ ਬੜੀਆ ਜੀ ਗਏ ਸੀ, ਅਵਿਨਾਸ਼ ਜੀ ਗਏ ਸੀ। ਫਿਰ ਉਸ ਤੋਂ ਇਲਾਵਾ ਬਲਕਿ ਕਾਫੀ ਸਾਥੀ ਗਏ ਸੀ ਜਿਹੜੇ ਫਤਿਹਗੜ੍ਹ ਚੂੜੀਆਂ ਤੋਂ, ਜਿਨ੍ਹਾਂ ਨੇ ਉੱਥੋਂ ਉਦੋਂ 1992 ਵਿੱਚ ਸਾਕਸ਼ਾਤ ਢਾਂਚਾ ਢੱਠਦੇ ਹੋਏ ਵੇਖਿਆ। ਤੇ ਮੇਰਾ ਸੁਭਾਗਿਆ ਸੀ ਕਿ ਜਿਹੜਾ ਮੈਂ, ਅਵਿਨਾਸ਼ ਜੀ, ਇਹਨਾਂ ਦੇ ਚਾਚਾ ਜੀ ਜਿਹੜੇ ਸੀ ਉਹ ਨਾਲ ਸੀ ਮੇਰੇ, ਤੇ ਦੀਪਕ ਬੜੀਆ ਜੀ ਵੀ ਨਾਲ ਸੀ। ਤੇ ਉਹ ਮੇਰਾ ਸੁਭਾਗਿਆ ਸੀ ਕਿ ਮੈਂ ਉਸ ਟਾਈਮ ਸਭ ਤੋਂ ਪਹਿਲੀ ਤਤੀਹ ਵਿੱਚ ਅੰਦਰ ਚਲਾ ਗਿਆ, ਜੋ ਕਿ ਸ਼੍ਰੀ ਰਾਮ ਲੱਲਾ ਦੀ ਉੱਥੇ ਜਿਹੜੀ ਮੂਰਤੀ, ਜਿਹੜੀ ਨਵੀਂ ਨਹੀਂ ਪੁਰਾਣੀ ਵਾਲੀ, ਉਹ ਹੱਥੀਂ ਚੁੱਕ ਕੇ ਅਸੀਂ ਆਪ ਬਾਹਰ ਲੈ ਕੇ ਆਏ ਸੀ। ਉਸ ਦਰਸ਼ਨਾਂ ਨੂੰ ਅੱਜ ਤੱਕ ਤਰਸਦੇ ਪਏ ਸੀ। ਉਸ ਤੋਂ ਬਾਅਦ ਮੈਂ ਤਿੰਨ ਵਾਰੀ ਗਿਆ ਵਾ, ਦੋ ਵਾਰੀ ਉਸ ਤੋਂ ਬਾਅਦ ਫਿਰ ਇਹ ਸੰਘਰਸ਼ ਹੋਇਆ। ਉਸ ਤੋਂ ਬਾਅਦ ਮੈਂ ਉੱਥੇ ਜੇਲ੍ਹ ਵੀ ਕੱਟ ਕੇ ਆਇਆ ਸਹਾਰਨਪੁਰ। ਥੋੜ੍ਹੇ ਦਿਨ ਲਈ ਉਹਨਾਂ ਨੇ ਸਾਨੂੰ ਅਰੈਸਟ ਕੀਤਾ ਸੀ ਕਾਰਜਕ੍ਰਮ ਨਾ ਰੋਕਣ ਦੇ ਸਬੰਧ ਵਿੱਚ। ਇੱਥੇ ਆਪਣਾ ਪ੍ਰੇਮ ਜੀ ਬਾਰਬਰ ਵਾਲੇ, ਉਹ ਵੀ ਗਏ ਦੇ ਸੀ, ਗੁਲਜ਼ਾਰੀ ਲਾਲ ਨੰਦਾ ਗਿਆ ਸੀ, ਰਾਜੀਵ ਡੇ ਵੀ ਗਿਆ ਸੀ, ਬਲਕਿ ਕਾਫੀ ਲੋਕ ਉੱਥੇ ਗਏ ਸੀ ਉਦੋਂ, ਜੋ ਕਿ ਉਹ ਸੰਘਰਸ਼ ਜਿਹੜਾ ਸਾਡਾ ਅੱਜ ਕੰਪਲੀਟ ਹੋਣ ਤੋਂ ਬਾਅਦ ਅੱਜ ਇੰਨੀ ਖੁਸ਼ੀ ਹੈ ਸਾਡੇ ਸਾਰੇ ਦੇਸ਼ ਵਿੱਚ, ਦੇਸ਼ ਵਿੱਚ ਕੀ, ਸਾਰੀ ਦੁਨੀਆ ਵਿੱਚ ਇੰਨੀ ਖੁਸ਼ੀ, ਜਿੱਥੇ ਜਿੱਥੇ ਹਿੰਦੂ ਰਾਸ਼ਟਰ ਆ ਉੱਥੇ ਇੰਨੀ ਖੁਸ਼ੀ ਆ ਕਿ ਪੁੱਛੋ ਕੋਈ ਨਾ ਜੀ। ਆਪਣੀ ਖੁਸ਼ੀ ਨੂੰ ਜ਼ਾਹਰ ਹੀ ਨਹੀਂ ਕਰ ਪਾ ਰਿਹਾ ਸੀ। ਇੰਨਾ ਕੁਛ, ਇੰਨਾ ਸਜਾਵਟ, ਇੰਨਾ ਕੁਛ ਹੋ ਰਿਹਾ ਸਾਡੇ ਦੇਸ਼ ਵਿੱਚ, ਇਹ ਮੇਰਾ ਖਿਆਲ ਜ਼ਿੰਦਗੀ 'ਚ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ।
ਤੁਸੀਂ ਉਹ ਵਾਕਿਆ ਵੀ ਹੈਗਾ ਨਾ, ਜਦੋਂ ਤੁਸੀਂ ਗਏ, ਕੋਈ ਟ੍ਰੇਨ ਛੁੱਟ ਗਈ, ਤੁਸੀਂ ਭੱਜ ਕੇ ਚੜ੍ਹੇ ਸੀ?
ਟ੍ਰੇਨ ਵਾਲਾ ਵਾਕਿਆ ਇਹ ਸੀ ਜੀ, ਮੇਰੇ ਘਰ ਦੇ, ਉਦੋਂ ਮੈਂ ਸਭ ਤੋਂ ਛੋਟਾ ਹਾਂ, ਮੇਰੇ ਨਾਲ ਰਾਜਨ ਜੀ ਸੀ ਇੱਕ, ਰਾਜਨ ਜੀ ਸਰਾਫ, ਉਹ ਵੀ ਛੋਟੇ ਸੀ, ਦੋਨੇ ਇੱਕੋ ਜਿਹੇ ਹਮ ਉਮਰ ਦੇ ਹਨਾ। ਤੇ ਸਾਡੇ ਘਰ ਦੇ ਨੇ ਜਾਣ ਨਹੀਂ ਦਿੱਤਾ, ਕਿਉਂਕਿ 90 ਦੇ ਵਾਕਿਏ ਵਿੱਚ ਬਹੁਤ ਜਾਣੇ ਸ਼ਹੀਦ ਹੋਏ ਸੀ ਗੋਲੀ ਨਾਲ, ਤੇ ਸਾਡੇ ਘਰ ਦੇ ਨਹੀਂ ਜਾਣ ਦਿੰਦੇ। ਤੇ ਉਹ ਫਿਰ ਮੈਂ ਨਾ, ਇਹ ਦਵਿੰਦਰ ਜੀ ਹੁੰਦੇ ਸੀ ਆਪਣੇ, ਕਿ ਨਾ, ਵਰਿੰਦਰ ਜੀ ਆਪਣੇ, ਆਪਣਾ ਸ਼ਰਮਾ ਜੀ, ਕਿ ਨਾ, ਉਹ ਕਿ ਨਾ ਮੇਰਾ ਸਮਾਨ ਜਿਹੜਾ ਸੀ ਨਾ, ਲੈ ਗਏ ਸੀ, ਪਰ ਮੈਂ ਭੱਜ ਕੇ ਉੱਥੇ ਕਿ ਨਾ ਸਟੇਸ਼ਨ ਤੇ ਪਹੁੰਚਿਆ ਤੇ ਟ੍ਰੇਨ ਜਾਣ ਵਾਲੀ ਸੀ। ਘਰੋਂ ਚੋਰੀ ਗਿਆ ਸੀ ਉਦੋਂ ਮੈਂ, ਘਰ ਦੇ ਸਹਿਮਤ ਨਹੀਂ ਸੀ ਹੈਗੇ। ਬਸ ਉਹ ਭੱਜ ਕੇ ਟ੍ਰੇਨ, ਬਲਕਿ ਜੇ ਉਹ ਛੁੱਟ ਜਾਂਦੀ ਤਾਂ ਅੱਜ ਉਹ ਮੇਰਾ ਸੁਭਾਗਿਆ ਨਹੀਂ ਸੀ ਬਣਨਾ। ਜੋ ਢਾਂਚਾ ਢਾਣ ਵਿੱਚ ਮੇਰੀ ਭੂਮਿਕਾ ਰਹੀ ਔਰ ਜੋ ਮੰਦਰ ਦੇ ਕਿ ਨਾ ਮੰਦਰ ਮੂਰਤੀ ਜਿਹੜੀ ਹੈਗੀ ਉਦੋਂ ਦੀ ਰਾਮਲੱਲਾ ਵਾਲੀ ਮੇਰੇ ਹੱਥਾਂ ਵਿੱਚ, ਅਸੀਂ ਬਾਹਰ ਰਾਮ ਜੀ ਨੇ ਜੋ ਕਾਜ ਕਰਾਇਆ ਮੇਰੇ ਕੋਲ, ਅੱਜ ਉਸ ਗੱਲ, ਜੇ ਉਹਨਾਂ ਟ੍ਰੇਨ ਨਾ ਫੜਦਾ ਤਾਂ ਮੇਰਾ ਬਹੁਤ ਪਛਤਾਵਾ ਹੋਣਾ ਸੀ ਮੈਨੂੰ ਇਸ ਗੱਲ ਦਾ। ਜੈ ਸ਼੍ਰੀ।
ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੀ ਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਉੱਤੇ ਬਾਬਰ ਨੇ ਭਾਰਤ ਦੇ ਉੱਤੇ ਹਮਲਾ ਕੀਤਾ ਸੀ ਔਰ ਉਸ ਸੰਬੰਧੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਸੀ ਕਿ ਪਾਪ ਦੀ ਜੰਗ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਯਾਨੀ ਕਿ ਬਾਬਰ ਨੇ ਉਸ ਵੇਲੇ ਭਾਰਤ ਦੇ ਵਿੱਚ ਬਹੁਤ ਲੁੱਟ ਖਸੁੱਟ ਕੀਤੀ ਸੀ ਔਰ ਉਸੇ ਕੜੀ ਦੇ ਤਹਿਤ 1528 ਦੇ ਵਿੱਚ ਬਾਬਰ ਦੇ ਸੈਨਾਪਤੀ ਮੀਰ ਬਾਂਕੀ ਨੇ ਰਾਮ ਮੰਦਰ ਨੂੰ ਗੋਲੀਆਂ ਦੇ ਨਾਲ, ਤੋਪਾਂ ਦੇ ਗੋਲਿਆਂ ਦੇ ਨਾਲ ਉਡਾ ਦਿੱਤਾ ਸੀ ਔਰ ਉਸ ਵੇਲੇ ਲੱਖਾਂ ਹੀ ਭਾਰਤੀ ਰਾਜਿਆਂ ਨੇ ਆਪਣੀਆਂ ਫੌਜਾਂ ਦੇ ਸਮੇਤ ਇਸ ਦਾ ਵਿਰੋਧ ਕੀਤਾ ਔਰ ਲੱਖਾਂ ਹੀ ਜਿਹੜੀਆਂ ਸ਼ਹਾਦਤਾਂ ਜਿਹੜੀਆਂ ਨੇ ਲੋਕਾਂ ਨੇ ਪਾਈਆਂ। ਲਗਭਗ 500 ਸਾਲ ਪਹਿਲਾਂ 1528 ਈਸਵੀ 'ਚ ਵਰਤਾਰਾ ਵਾਪਰਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਕਾਨੂੰਨੀ ਲੜਾਈਆਂ ਲੜਦਿਆਂ ਔਰ ਉਸ ਤੋਂ ਬਾਅਦ ਵੀ ਬਹੁਤ ਸਾਰੇ ਯਤਨ ਨਿਹੰਗ ਸਿੰਘਾਂ ਵੀ ਰਾਮ ਮੰਦਿਰ ਦੇ ਵਿੱਚ ਜਾ ਕੇ ਹਵਨ ਕਰਦੇ ਰਹੇ ਨੇ ਔਰ ਰਾਮ ਮੰਦਿਰ ਨੂੰ ਵਾਪਸ ਹਾਸਲ ਕਰਨ ਦੇ ਲਈ ਬਹੁਤ ਵਾਰੀ ਯਤਨ ਕੀਤੇ ਗਏ। ਔਰ ਹੁਣ ਅੱਜ ਸਾਰੇ ਹਿੰਦੂ ਸਮਾਜ ਦੇ ਯਤਨਾਂ ਸਦਕਾ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਸਦਕਾ ਰਾਮ ਮੰਦਿਰ ਦੀ ਉਸਾਰੀ ਜਿਹੜੀ ਹੈ ਮੁਕੰਮਲ ਹੋਣ ਤੋਂ ਬਾਅਦ ਅੱਜ 22 ਜਨਵਰੀ ਨੂੰ ਉਹ ਭਾਗਾਂ ਵਾਲਾ ਦਿਨ ਆਇਆ ਹੈ ਕਿ ਪ੍ਰਭੂ ਸ਼੍ਰੀ ਰਾਮ ਜੀ 500 ਸਾਲ ਬਾਅਦ ਲਗਭਗ ਆਪਣੇ ਮੰਦਿਰ ਦੇ ਵਿੱਚ ਫੇਰ ਬਿਰਾਜਮਾਨ ਹੋ ਰਹੇ ਨੇ। ਇਹ ਉਹ ਸਥਾਨ ਹੈ ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਹੈ ਔਰ ਅੱਜ ਬੜੀਆਂ ਖੁਸ਼ੀਆਂ ਔਰ ਮਲਾਰਾਂ ਦਾ ਦਿਨ ਹੈ। ਸਾਰਾ ਹੀ ਹਿੰਦੁਸਤਾਨ ਔਰ ਹਿੰਦੁਸਤਾਨ ਵਾਸੀ ਜੋ ਵਿਦੇਸ਼ਾਂ 'ਚ ਵੀ ਵਸਦੇ ਨੇ, ਉਹ ਬਹੁਤ ਖੁਸ਼ੀ ਦੇ ਨਾਲ ਮਨਾ ਰਹੇ ਨੇ ਤੇ ਔਰ ਅੱਜ ਦੂਜੀ ਦੀਵਾਲੀ ਜੋ ਮਨਾ ਰਹੀ ਹੈ ਔਰ ਇਸ ਮੌਕੇ ਤੇ ਸਾਰੇ ਹੀ ਵਿਸ਼ਵ ਨਿਵਾਸੀਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ, ਰਾਮ ਲੱਲਾ ਜੀ ਦੀ ਮੂਰਤੀ ਸਥਾਪਨਾ ਜੋ ਕਿ 500 ਸਾਲ ਬਾਅਦ ਫੇਰ ਹੋਣ ਜਾ ਰਹੀ ਹੈ ਰਾਮ ਮੰਦਿਰ ਦੇ ਵਿੱਚ, ਉਹਦੀ ਲੱਖ ਲੱਖ ਵਧਾਈ ਦੇਣ ਜਾ ਰਹੇ ਹਾਂ।
ਅੱਜ ਭਾੜੇ ਸਾਹਿਬ ਜਿਹੜਾ ਸੁਭਾਗਾ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਦਿਨ ਹੈ ਜੀ, ਬਹੁਤ ਖੁਸ਼ੀਆਂ ਵਾਲਾ ਜੀ। 500 ਸਾਲ ਬਾਅਦ ਇਹ ਸਾਨੂੰ ਦਿਨ ਵੇਖਣ ਨੂੰ ਮਿਲਿਆ। ਸਾਨੂੰ ਇਹ ਖੁਸ਼ੀ ਹੈ ਵੀ ਸਾਡੀ ਪੀੜ੍ਹੀ ਮਤਲਬ ਜਿਹੜੀ ਇਹ ਜਿਹੜਾ ਯੁੱਗ ਆ, ਇਹ ਵੇਖ ਰਹੀ ਹੈ, ਠੀਕ ਹੈ ਨਾ। ਇਹਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ ਹੋਏ ਆ, ਜਿਹਦੇ ਵਿੱਚ 1992 ਦੇ ਵਿੱਚ ਅਸੀਂ ਸਾਰੇ ਸਾਡੇ ਸਾਥੀ ਨਾਲ ਫਤਿਹਗੜ੍ਹ ਚੂੜੀਆਂ ਤੋਂ 25 ਤੋਂ 30 ਬੰਦੇ ਗਏ ਸਾਰੇ ਬਲਿਦਾਨੀ ਜਥੇ ਦੇ ਵਿੱਚ। ਬਹੁਤ ਵਧੀਆ, ਬਹੁਤ ਖੁਸ਼ੀ ਵਾਲੀ ਗੱਲ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ, ਸਾਡੇ ਸ਼ਹਿਰ ਵੱਲੋਂ। ਜੈ ਸ਼੍ਰੀ ਰਾਮ।